ਧੰਨਵਾਦ। ਮੇਰੀ ਬੇਨਤੀ ਹੈ, ਅੱਜ ਲੱਕੀ ਬਾਂਸਲ ਜੀ ਵਾਰਡ ਨੰਬਰ ਤਰੇਹਠ ਦੇ ਵਿੱਚੋਂ ਆਸ਼ੂ ਗਰੁੱਪ ਦੇ ਨਾਲ ਜਿਹੜੇ ਪਿਛਲੇ ਪੰਦਰਾਂ ਤੋਂ ਵੀਹ ਸਾਲ ਨਾਲ ਜੁੜੇ ਹੋਏ ਸੀ, ਉਹਨਾਂ ਦੇ ਨਾਲ ਕਪਿਲ ਗੁਪਤਾ ਜੀ, ਸੋਨੀਆ ਗੁਪਤਾ ਜੀ, ਸੋਨੂ ਨਾਗਪਾਲ ਜੀ ਔਰ ਕਪਿਲਾ ਜੀ ਔਰ ਡਾਕਟਰ ਸਿਧਾਰਥ, ਇਹ ਸਾਰਾ ਮੈਂ ਕਹਿ ਸਕਦਾ ਵੀ ਕਾਂਗਰਸੀ ਜਿਹੜਾ ਲੰਮੇ ਸਮੇਂ ਤੋਂ ਪਰਿਵਾਰ ਚੱਲਦਾ ਆ ਰਿਹਾ ਸੀ, ਅੱਜ ਇਹ ਸਭ ਕੁਝ ਛੱਡ ਕੇ ਆਸ਼ੂ ਹੋਣਾਂ ਦੇ ਸੁਭਾਅ ਨੂੰ ਦੇਖਦਿਆਂ ਹੋਇਆਂ, ਉਹਨਾਂ ਦੇ ਕੰਮ ਕਰਨ ਦੇ ਤਰੀਕਿਆਂ ਨੂੰ ਦੇਖਦਿਆਂ ਹੋਇਆਂ ਨਾ ਨੁੱਕਰ ਕਰਕੇ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਪੱਲਾ ਫੜਨ ਜਾ ਰਹੇ ਨੇ। ਮੈਂ ਚਾਹੁੰਦਾ ਵੀ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਜੁਆਇਨ ਕਰਾ ਲਈਏ ਤੇ ਆਓ ਪ੍ਰਧਾਨ, ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਤੁਸੀਂ ਗੱਲ ਕੀਤੀ, ਇਹਦੇ ਵਿੱਚ ਕਿਤੇ ਨਾ ਕਿਤੇ ਕੋਈ ਨਿੱਜੀ ਸਵਾਰਥ ਵੀ ਨਜ਼ਰ ਆ ਰਿਹਾ ਸਾਨੂੰ। ਸੋ ਕਹਿਣ ਦਾ ਭਾਵ ਲੋਕ ਸਾਡੇ ਨਾਲ ਨੇ, ਸਾਨੂੰ ਲੋਕ ਚਾਹੀਦੇ ਨੇ ਨਾਲ, ਲੋਕ ਹੀ ਲੀਡਰ ਬਣਾਉਂਦੇ ਹੁੰਦੇ ਨੇ। ਜਿਨ੍ਹਾਂ 'ਚ ਕਾਬਲੀਅਤ ਹੋਊਗੀ ਉਹ ਲੀਡਰ ਬਣ ਜਾਣਗੇ, ਤੇ ਜਿਨ੍ਹਾਂ 'ਚ ਅੱਜ ਇਸ ਕੱਲ ਹੋਰ, ਪਰਸੋਂ ਕਿਤੇ ਹੋਰ। ਅੱਜ ਮੈਂ ਇੱਕ ਗੱਲ ਕਹਿ ਸਕਦਾ, ਜਿਹੜੇ ਸਾਡੇ ਪਰਿਵਾਰਾਂ ਦੇ ਨਾਲ ਜੁੜ ਰਹੇ ਨੇ ਉਹ ਉਹ ਲੋਕ ਜੁੜ ਰਹੇ ਨੇ ਜਿਹੜੇ ਦਿਲੋਂ ਇਨਕਲਾਬੀ ਨੇ।
ਅਗਨੀਵੀਰ ਨੂੰ ਸਨਮਾਨ ਨਹੀਂ ਮਿਲਿਆ ਤੱਕ, ਸਿੱਧੂ ਦੇ ਉਹਦੇ ਵੋਟਾਂ ਮੰਗਣ ਜਾ ਰਹੇ ਨੇ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਮੈਂ ਤੁਹਾਨੂੰ ਅੱਗੇ ਦੱਸਣਾ ਚਾਹੁੰਦਾ, ਹੁਣ ਅਗਨੀਵੀਰ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਤੇ ਪੂਰਾ ਸਨਮਾਨ ਮਿਲ ਨਹੀਂ ਸਕਿਆ। ਸੋ ਕਹਿਣ ਦਾ ਭਾਵ ਸਿਰਫ ਤੇ ਸਿਰਫ ਇਹ ਬੀਜੇਪੀ ਜਿਹੜੀ ਸਿਆਸਤ ਕਰਨੀ ਜਾਣਦੀ ਹੈ, ਇਹ ਦੋ ਹੀ ਕੰਮ ਨੇ ਇਹਨਾਂ ਕੋਲ। ਸੋ ਤੁਹਾਡੇ ਸਾਹਮਣੇ ਉਹ ਸਾਡੀ ਜਨਤਾ ਦੇ ਵੀ ਸਾਹਮਣੇ ਹੈ, ਇਹ ਜਿਸ ਜਿਸ ਨਾਂ ਤੇ ਵੋਟਾਂ ਮੰਗਦੇ ਨੇ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।